किसान लीडर हैं जो वो बिल्कुल गुमराह कर रहे हैं। आज पंजाब में ये हालात हैं पंजाब सरकार के। गडकरी साहब ने लेटर लिखी, कोई नेशनल हाईवे है, कोई एयरपोर्ट है, कोई भी ट्रैक है रेलवे का, एक भी इंच कोई चीज बनने नहीं देते। ब्लैकमेल कर रहे हैं सबको। जो किसान है वो जमीन देने को तैयार है, लेकिन जो चंद ये लीडर हैं ये रोक के अब भाई नेशनल जो प्रोजेक्ट बनने हैं उससे पंजाब का फायदा ही होगा, और वो प्रोजेक्ट भी उन्होंने रोके हुए हैं। इसलिए आज पंजाब का किसान जान चुका है। आप और देखना, ये हरियाणा के रिजल्ट भी आ जाएंगे। अब देखना कैसे दोबारा हमारी वहां भी जीत होगी। और उसके बाद पंजाब में भी किसान, ये गलत फहमी में राजस्थान में ये मीडिया को भी और लोगों को भी आपके इस बारे बताना चाहता हूं, बिल्कुल किसान नहीं, ये सिर्फ किसान लीडर हैं जिनको बाहर से पैसा आता है, बाहर से फंडिंग होती है, वो लोग ये सब खराबा जो कर रहे हैं। लोग इतने तंग हैं सड़कों से, बिजनेस फेल हो चुका है, लोग फैक्ट्रियां बंद करके जा चुके हैं। ये हालात तो पंजाब में इन्होंने किए हुए हैं। इसलिए ये मैसेज है जो बिल्कुल गलत है भी किसान नाराज हैं। किसान बिल्कुल खुश हैं, लेकिन किसान लीडर हैं वो अपना पेट भरने के लिए ये सारा वो प्रोपेगेंडा चला रहे हैं।
ਫੰਡ ਬਿਨ ਤਾਂ ਕੋਈ ਵੀ ਜਥੇਬੰਦੀ ਨਹੀਂ ਚੱਲਦੀ, ਪਰ ਫੰਡ ਜਿੱਥੇ ਉਹਨੇ ਕਿਹਾ ਵੀ ਜਿਹਦੀ ਜਿਹੜੀ ਨੀਤ ਨਾਲ ਉਹਨੇ ਕਿਹਾ ਨਾ, ਜਿਹੜੇ ਆਪ ਕਾਣੇ ਹੁੰਦੇ ਆ ਉਹ ਦੂਜਿਆਂ ਨੂੰ ਵੀ ਉਸ ਤਰ੍ਹਾਂ ਦੀ ਦਿਖਦੇ ਆ। ਇਸ ਕਰਕੇ ਅਸੀਂ ਸ਼ਾਇਦ ਸਾਡਾ ਜਿਹੜਾ ਫੰਡਿੰਗ ਦਾ, ਸਾਨੂੰ ਅਸੀਂ ਫੰਡ ਲੋਕਾਂ ਤੋਂ ਲੈਂਦੇ ਹਾਂ। ਸਾਡੀ ਜਥੇਬੰਦੀ ਦਾ ਐਲਾਨ ਹੈ ਵੀ ਅਸੀਂ ਕਦੇ ਵੀ ਨਾ ਦੁਕਾਨਦਾਰਾਂ ਤੋਂ ਫੰਡ ਲੈਂਦੇ ਹਾਂ, ਨਾ ਅਸੀਂ ਆੜ੍ਹਤੀਆਂ ਤੋਂ ਫੰਡ ਲੈਂਦੇ ਹਾਂ, ਨਾ ਅਸੀਂ ਕਿਸੇ ਪੋਲੀਟੀਕਲ ਪਾਰਟੀ ਤੋਂ ਫੰਡ ਲੈਂਦੇ ਹਾਂ, ਨਾ ਅਸੀਂ ਕਿਸੇ ਅਫਸਰਾਂ ਤੋਂ ਫੰਡ ਲੈਂਦੇ ਹਾਂ, ਨਾ ਵੱਡੇ ਲੀਡਰਾਂ ਤੋਂ ਫੰਡ ਲੈਂਦੇ ਹਾਂ। ਅਸੀਂ ਕਿਸਾਨਾਂ ਮਜ਼ਦੂਰਾਂ ਤੋਂ ਫੰਡ ਲੈਂਦੇ ਹਾਂ, ਚਾਹੇ ਉਹ ਇਹ ਦੇਸ਼ 'ਚ ਹੋਣ ਚਾਹੇ ਵਿਦੇਸ਼ 'ਚ ਹੋਣ। ਸਾਨੂੰ ਸਾਡੇ ਹੀ ਬੱਚੇ ਫੰਡ ਦਿੰਦੇ ਨੇ, ਕਿਉਂਕਿ ਸਾਨੂੰ ਆਪਣੇ ਹੀ ਫੰਡ ਇੰਨਾ ਦਿੰਦੇ ਨੇ, ਸਾਨੂੰ ਢੇਰ ਲਾ ਦਿੰਦੇ ਨੇ, ਸਾਨੂੰ ਫੰਡ ਦੀ ਕਮੀ ਨਹੀਂ ਪੈਂਦੀ। ਸਾਡਾ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਅਸੀਂ ਸਮਝਦੇ ਹਾਂ, ਅਸੀਂ ਉਹਨਾਂ ਲੋਕਾਂ ਦੀ ਫੰਡ ਲੈਂਦੇ ਹਾਂ ਜਿਨ੍ਹਾਂ ਨੂੰ ਅਸੀਂ ਹਿਸਾਬ ਵੀ ਦਿੰਦੇ ਹਾਂ। ਹਰ ਛਮਾਹੀ ਤੋਂ ਬਾਅਦ ਅਸੀਂ ਪਿੰਡਾਂ ਸੱਥਾਂ ਦੇ ਵਿੱਚ ਹਿਸਾਬ ਕਰਕੇ ਲਾਉਂਦੇ ਹਾਂ ਵੀ ਕਿੰਨਾ ਫੰਡ ਪਿੰਡ 'ਚੋਂ ਆਇਆ, ਕਿੰਨਾ ਲੱਗ ਗਿਆ, ਕਿੰਨਾ ਸਾਡੇ ਕੋਲ ਬਾਕੀ ਹੈ, ਉਹ ਖਾਤੇ 'ਚ ਕਿਹਦੇ ਕਿਹਦੇ ਲੋਕ ਪਿਆ, ਸਾਡਾ ਪੂਰਾ ਰਿਕਾਰਡ ਹੈ। ਇਸ ਕਰਕੇ ਸਾਨੂੰ ਲੋਕਾਂ 'ਤੇ ਭਰੋਸਾ ਹੈ ਤੇ ਅਸੀਂ ਲੋਕਾਂ 'ਤੇ ਭਰੋਸਾ ਕਰਦੇ ਹਾਂ, ਲੋਕ ਸਾਡੇ 'ਤੇ ਕਰਦੇ ਨੇ। ਇਸ ਕਰਕੇ ਸਾਨੂੰ ਫੰਡਾਂ ਦੀ ਕੋਈ ਘਾਟ ਨਹੀਂ। ਫੰਡਾਂ ਦਾ ਤਾਂ ਉਹਨਾਂ ਦੀ ਹੈ, ਕਿਉਂਕਿ ਉਹਨਾਂ ਨੂੰ ਵੱਡੀਆਂ ਕੰਪਨੀਆਂ ਫੰਡ ਦਿੰਦੀਆਂ ਨੇ, ਕਾਰਪੋਰੇਟ ਫੰਡ ਦਿੰਦੇ ਨੇ, ਉਹਨਾਂ ਦੀ ਖਾਤਰ ਉਹ ਕੰਮ ਕਰਦੇ ਨੇ, ਉਹਨਾਂ ਦੇ ਉਹ ਨੁਮਾਇੰਦੇ ਨੇ। ਲੋਕਾਂ ਦੀ ਤਾਂ ਐਵੇਂ ਗੱਲ ਕਰਦੇ ਨੇ ਉਹ, ਉਹਨਾਂ ਦੇ ਖਾਤਰ ਉਹਨਾਂ ਦੀ ਉਹੀਆਂ ਨੀਤੀਆਂ ਲੈ ਕੇ ਆਉਂਦੇ ਨੇ ਜਿਹੜੀਆਂ ਸਾਤੋਂ ਖੋਹ ਕੇ ਉਹਨਾਂ ਦੀ ਜੇਬ 'ਚ ਪਾਉਂਦੇ ਨੇ। ਇਸ ਕਰਕੇ ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੇ ਫਾਇਦੇ ਦੀਆਂ ਗੱਲਾਂ ਕਰਦੇ ਨੇ। ਇਸ ਕਰਕੇ ਫੰਡਿੰਗ ਉਹਨਾਂ ਨੂੰ ਆਉਂਦੀ ਹੈ। ਇਸ ਕਰਕੇ ਸਾਨੂੰ ਵੀ ਐਂ ਉਸੇ ਲਾਈਨ ਦੇ ਵਿੱਚ ਖੜਾਉਣਾ ਚਾਹੁੰਦੇ ਨੇ। ਇਹ ਗੱਲ ਬਿਲਕੁਲ ਨਹੀਂ।
ਜੇਕਰ ਮਾਨ ਸਰਕਾਰ ਦੀ ਗੱਲ ਕੀਤੀ, ਮਾਨ ਸਰਕਾਰ ਹਮੇਸ਼ਾ ਕਹਿੰਦੀ ਕਿ ਕਿਸਾਨਾਂ ਦੀ ਹਿਤੈਸ਼ੀ ਹੈ। ਕੀ ਲੱਗਦਾ ਕਿ ਸਰਕਾਰ ਹਿਤੈਸ਼ੀ ਹੈ?
ਹਿਤੈਸ਼ੀ ਕਿਸੇ ਨੂੰ ਭਲਾ ਕਿਵੇਂ ਦੇਖਿਆ ਜਾਂਦਾ ਹੈ? ਹਿਤੈਸ਼ੀ ਦੇਖਿਆ ਜਾਂਦਾ ਵੀ ਕੀ ਸਰਕਾਰ ਕੋਈ ਨੀਤੀ ਇਹੋ ਜਿਹੀ ਲੈ ਆਈ ਲੈ ਕੇ ਆਈ ਹੈ ਕਿ ਜਿਹੜੀ ਕਿਸਾਨਾਂ ਦੀ ਹਿਤੈਸ਼ੀ ਹੈ, ਕਿ ਉਹਨੇ ਖੇਤੀ ਨੀਤੀ ਦਾ ਹੁਣ ਤੱਕ ਦੋ ਹਜ਼ਾਰ ਬਾਈ ਦੀ ਆਈ ਹੈ ਸਰਕਾਰ, ਹੁਣ ਚੌਵੀ ਹੋ ਗਿਆ, ਦੋ ਸਾਲ ਦੇ ਵਿੱਚ ਕੋਈ ਖੇਤੀ ਨੀਤੀ ਲਾਗੂ ਕੀਤੀ ਹੈ?
ਖੇਤੀ ਨੂੰ ਘਾਟੇ ਚੋਂ ਕਿਵੇਂ ਕੱਢਿਆ ਜਾਵੇ, ਖੇਤੀ ਦੇ ਕਿਸਾਨਾਂ ਦੇ ਕਰਜ਼ੇ ਦਾ ਕਿਵੇਂ ਕੀ ਹੱਲ ਕੀਤਾ ਜਾਵੇ, ਬੱਚਿਆਂ ਦੇ ਰੁਜ਼ਗਾਰ ਦਾ ਕੀ ਹੱਲ ਕੀਤਾ ਜਾਵੇ, ਮਜ਼ਦੂਰਾਂ ਵਾਸਤੇ ਕੋਈ ਪਾਲਿਸੀ, ਕੋਈ ਨੀਤੀ, ਕੋਈ ਨਵੀਂ ਗੱਲ ਤਾਂ ਦੱਸੇ ਜਿਹੜੀ ਉਹਨੇ ਕੀਤੀ ਹੈ। ਪਿੱਛੇ ਜੇ ਉਹਨੇ ਐਲਾਨ ਕਰਤਾ ਛੱਬੀ ਮੰਡੀਆਂ ਬੰਦ ਕਰਨ ਦਾ, ਉਦੋਂ ਅਸੀਂ ਸੰਘਰਸ਼ ਕਰਨ ਦਾ ਐਲਾਨ ਕੀਤਾ, ਉਹ ਉਹਨਾਂ ਨੂੰ ਵਾਪਸ ਫੈਸਲਾ ਲੈਣਾ ਪਿਆ। ਹੁਣ ਕੱਲ੍ਹ ਉਹਨੇ ਅੱਠ ਕਾਲਜ ਬੰਦ ਕਰਨ ਦਾ ਫੈਸਲਾ ਕਰਤਾ, ਉਹ ਅੱਜ ਵਾਪਸ ਹੋ ਗਿਆ। ਯਾਨੀ ਨੀਤੀਆਂ ਉਹਨਾਂ ਨੀਤੀਆਂ ਦੀ ਚੱਲ ਰਹੀ ਹੈ ਜਿਨ੍ਹਾਂ ਤੇ ਪਹਿਲੀਆਂ ਸਰਕਾਰਾਂ ਚੱਲਦੀਆਂ ਸੀ।